ਕੀ ਹਾਲ ਹੈ ਸਾਰਿਆਂ ਦੇ? ਮੈਂ ਆਸ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਨੂੰ ਮੈਂ ਦੱਸਣ ਲੱਗਿਆ ਵੀਡੀਓ Editing ਬਾਰੇ। ਵੀਡੀਓ Editing ਦੀ ਐਪ ਕਿਹੜੀ ਬੈਸਟ ਹੈ, ਜਿਸ ਦੇ ਥਰੂ ਤੁਸੀਂ ਵੀਡੀਓ Editing ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਕਰ ਸਕਦੇ ਹੋ ਤੇ ਜਿਸ ਦੀ ਜ਼ਰੂਰਤ ਹਰ ਇੱਕ ਆਮ ਬੰਦੇ ਨੂੰ ਹੈ। ਕਈ ਬੰਦਿਆਂ ਨੂੰ ਵੀਡੀਓ Editing ਦੇ ਬਾਰੇ ਕਾਫੀ ਦਿੱਕਤ ਆਉਂਦੀ ਹੈ ਤੇ ਤੁਹਾਨੂੰ ਮੈਂ ਫੁੱਲੀ ਇਸ ਦੇ ਵਿੱਚ ਦੱਸੂਗਾ ਵੀ ਵੀਡੀਓ Editing ਆਪਾਂ ਕਿਵੇਂ ਕਰ ਸਕਦੇ। ਤੇ ਜਾਣਾ ਪਲੇ ਸਟੋਰ ਦੇ ਵਿੱਚ, ਸਰਚ ਕਰਨ ਤੋਂ ਬਾਅਦ ਤੁਸੀਂ ਲਿਖਣਾ ਇਹਦੇ ਵਿੱਚ VN, VN, just VN ਲਿਖਣਾ। ਤੁਹਾਡੇ ਸਾਹਮਣੇ VN editor application open ਹੋ ਜਾਊਗੀ, ਉਹਦੇ ਵਿੱਚ ਲਿਖੋ VN, ਠੀਕ ਹੈ। ਮੇਰੇ ਕੋਲ ਆਲਰੇਡੀ ਬਣੀ ਹੋਈ ਹੈ, ਚਲੋ ਡਾਊਨਲੋਡ ਕੀਤੀ ਹੋਈ ਹੈ। ਇਹ ਆ ਗਿਆ ਇਹਦਾ ਇੰਟਰਫੇਸ, ਠੀਕ ਹੈ ਜੀ। ਇੰਟਰਫੇਸ ਦੇ ਵਿੱਚ ਕੀ ਹੈ ਤੁਸੀਂ ਦੇਖ ਸਕਦੇ ਹੋ, ਉਹ ਹੋਮ ਬਟਨ ਹੈ ਇਹਦੇ, ਠੀਕ ਹੈ, ਆਹ ਸਰਚ ਬਟਨ ਹੈ। ਹੋਮ ਬਟਨ ਦੇ ਵਿੱਚ ਕੀ ਹੈ ਵੀ ਸਾਰਾ ਇਹਦੇ ਵਿੱਚ ਜਿੰਨੇ ਵੀ ਪ੍ਰੋਜੈਕਟ ਹੋਣਗੇ ਆਪਣੇ ਸੇਵ ਕੀਤੇ ਪ੍ਰੋਜੈਕਟ ਤੁਹਾਨੂੰ ਮਿਲਣਗੇ, ਠੀਕ ਹੈ। ਤੇ ਜਿਹੜਾ ਅੱਗੇ ਆ ਗਿਆ ਸਰਚ ਬਟਨ, ਸਰਚ ਬਟਨ ਦੇ ਵਿੱਚ ਤੁਸੀਂ ਕੀ ਕਰਨਾ ਹੈ, ਸਰਚ ਬਟਨ ਦੇ ਵਿੱਚ ਕੀ ਚੀਜ਼ ਹੁੰਦੀ ਹੈ, ਇਹਦੇ ਵਿੱਚ ਸਾਰੇ ਟੈਂਪਲੇਟਸ ਹੁੰਦੇ ਆ ਜਿਹੜੇ ਵੀ ਤੁਹਾਨੂੰ ਵੀ ਆਪਾਂ ਕਹਿ ਦਈਏ ਬਰਥਡੇ ਤੇ ਬਰਥਡੇ ਕਹਿ ਦਈਏ, ਕਿਸੇ ਆਪਾਂ ਬੇਬੀ ਰਿਲੇਟਡ ਮੰਨ ਲਓ ਕੋਈ ਬਣਾਉਣੀ ਹੈ, ਕਾਲਜ ਲਾਈਫ ਜਾਂ ਆਪਾਂ ਚਿਲਡਰਨ ਜਾਂ ਆਪਾਂ ਕਿਸੇ ਵੀ ਪ੍ਰਕਾਰ ਦੀ ਫੈਮਿਲੀ ਆਪਾਂ ਕੋਈ ਵੀ ਵੀਡੀਓ ਬਣਾਉਣੀ ਹੈ, ਸ਼ਾਰਟਕਟ ਬਣਾਉਣੀ ਚਾਹੁੰਦੇ ਆ ਤਾਂ ਆਪਾਂ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰੇ ਟੈਂਪਲੇਟਸ ਦਿੱਤੇ ਆ, ਜਿਵੇਂ ਫੈਮਿਲੀ ਆ ਟੈਂਪਲੇਟਸ ਆਪਾਂ ਮੈਂ ਖੋਲ੍ਹ ਕੇ ਤੁਹਾਨੂੰ ਦਿਖਾਉਣਾ ਮੈਂ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜਦੋਂ ਤੁਸੀਂ ਆਪਾਂ ਕਲਿੱਕ ਕਰਾਂਗੇ, ਸਾਈਡ ਤੇ ਇੱਕ ਆਪਸ਼ਨ ਆ ਜਾਊਗੀ ਗੁਲਾਬੀ ਰੰਗ ਦੀ ਡਾਊਨਲੋਡ, ਡਾਊਨਲੋਡ ਤੁਸੀਂ ਕਲਿੱਕ ਕਰਨਾ ਹੈ। ਜੋ ਡਾਊਨਲੋਡ ਹੋ ਗਿਆ, ਡਾਊਨਲੋਡ ਹੋਣ ਤੇ ਥੋੜਾ ਟਾਈਮ ਲੱਗ ਰਿਹਾ, ਚਲੋ ਹੁਣ ਡਾਊਨਲੋਡ ਹੋ ਗਿਆ। ਹੁਣ ਤੁਸੀਂ ਇਹਨੂੰ ਯੂਜ਼ ਆ ਗਿਆ, ਯੂਜ਼ ਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ ਯੂਜ਼ ਤੇ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਆ ਗਈਆਂ 6 ਫੋਟੋਆਂ ਆ ਗਈਆਂ। 6 ਫੋਟੋਆਂ ਤੁਹਾਡੀਆਂ ਕੋਈ ਵੀ 6 ਫੋਟੋਆਂ ਹੈਗੀਆਂ ਤੁਸੀਂ ਉਹਨੂੰ ਅਪਲੋਡ ਕਰ ਸਕਦੇ ਹੋ। ਜਦੋਂ ਇਹ ਤੇ ਕਲਿੱਕ ਕਰੋਗੇ ਤੁਸੀਂ ਉਸ ਅਕੋਰਡਿੰਗ ਇਹਨੂੰ ਸੈੱਟ ਵੀ ਕਰ ਸਕਦੇ ਹੋ, ਅੱਗੇ ਪਿੱਛੇ ਵੀ ਕਰ ਸਕਦੇ ਹੋ, ਸਾਰੀਆਂ ਫੋਟੋਆਂ ਇਹ ਵਿੱਚ ਅਪਲੋਡ ਹੋ ਜਾਣਗੀਆਂ। ਤੁਸੀਂ ਟੈਕਸਟ ਵੀ ਦੇ ਸਕਦੇ ਹੋ, ਉੱਤੇ ਉੱਪਰ ਟੈਕਸਟ ਲਿਖਿਆ ਇਹਨੂੰ ਤੁਸੀਂ ਕੱਟ ਸਕਦੇ ਹੋ, ਲਿਖ ਸਕਦੇ ਹੋ, ਜਿਹੜਾ ਵੀ ਜਿੱਦਾਂ ਦਾ ਵੀ ਕੁਝ ਲਿਖਣਾ, ਠੀਕ ਹੈ ਜੀ। ਚਲੋ ਇਹ ਤਾਂ ਰਹਿ ਗਿਆ ਸ਼ਾਰਟਕਟ ਤਰੀਕਾ, ਠੀਕ ਹੈ। ਹੁਣ ਤੁਹਾਨੂੰ ਮੈਂ ਅੱਗੇ ਦੱਸਦਾ ਜਿਹੜੀ ਮੇਨ ਚੀਜ਼ Editing ਦੀ। ਹੋਮ ਬਟਨ ਤੇ ਜਾਣ ਤੋਂ ਬਾਅਦ ਸਾਈਡ ਤੇ ਇੱਕ ਪਲੱਸ ਦਾ ਆਈਕਨ ਆ ਰਿਹਾ ਹੋਊਗਾ, ਠੀਕ ਹੈ ਜੀ। ਪਲੱਸ ਦੇ ਆਈਕਨ ਤੇ ਤੁਸੀਂ ਕਲਿੱਕ ਕਰਨਾ ਹੈ। ਜਦੋਂ ਕਲਿੱਕ ਕਰੋਗੇ ਇੱਥੇ ਇੱਕ ਆਪਸ਼ਨ ਆ ਜਾਊਗੀ ਨਿਊ ਪ੍ਰੋਜੈਕਟ। ਨਿਊ ਪ੍ਰੋਜੈਕਟ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਨਵਾਂ ਪ੍ਰੋਜੈਕਟ ਓਪਨ ਹੋ ਜਾਊਗਾ, ਠੀਕ ਹੈ। ਓਪਨ ਹੋਣ ਤੋਂ ਬਾਅਦ ਪਲੱਸ ਬਟਨ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਸੀਂ ਇਹਦੇ ਵਿੱਚ ਆਪਣਾ ਕੋਈ ਵੀ ਫੋਟੋ, ਕੋਈ ਵੀਡੀਓ ਕਿੱਦਾਂ ਦੀ ਬਣਾਈ ਹੈ, ਤੁਸੀਂ ਐਡ ਕਰ ਸਕਦੇ ਹੋ, ਠੀਕ ਹੈ। ਐਡ ਕਰਨ ਤੋਂ ਬਾਅਦ ਕੀ ਹੋਣਾ ਅੱਗੇ? ਹੁਣ ਨੀਚੇ ਆਪਸ਼ਨ ਆਈ ਹੈ ਫਿਲਟਰ ਦੀ। ਫਿਲਟਰ ਦੇ ਵਿੱਚ ਕੀ ਕਰਨਾ ਹੈ? ਇਹਦੇ ਵਿੱਚ ਤੁਸੀਂ ਫਿਲਟਰ ਲਗਾ ਸਕਦੇ ਹੋ। ਫਿਲਟਰ ਤੁਹਾਨੂੰ ਇਹ ਤੋਂ ਪਤਾ ਲੱਗੂਗਾ, ਫਿਲਟਰ ਲਗਾ ਸਕਦੇ ਹੋ, ਦੇਖੋ ਚੇਂਜ ਕਰ ਸਕਦੇ ਹੋ ਫਿਲਟਰ ਦਾ। ਮੰਨ ਲਓ ਆਪਾਂ ਕਹਿ ਦਈਏ ਵੀ ਇੰਨਾ ਕੀ ਆਪਾਂ ਕੁਆਂਟੀਟੀ ਫਿਲਟਰ ਦੀ ਲਾਉਣੀ ਹੈ, ਬਾਹਲਾ ਫਿਲਟਰ ਨਹੀਂ ਲਾਉਣਾ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ ਉਹਦਾ ਫਿਲਟਰ ਲਾ ਸਕਦੇ ਹੋ। ਬਲੈਕ ਵਾਲਾ ਫਿਲਟਰ ਪਿਆ, ਮੂਡ ਵਾਲਾ ਪਿਆ, ਸੀਜ਼ਨ ਪਿਆ, ਫਿਲਮੀ ਪਿਆ, ਠੀਕ ਹੈ। ਹਰ ਇੱਕ ਤਰ੍ਹਾਂ ਦੇ ਫਿਲਟਰ ਇਹਦੇ ਵਿੱਚ ਮੌਜੂਦ ਹੋਣਗੇ। ਨੀਚੇ ਇੱਕ ਇਹ ਅਪਲਾਈ ਐ ਹੋਊਗਾ, ਇੱਕ ਕੱਟ ਦੀ ਆਪਸ਼ਨ ਹੈ, ਨਾਲ ਨਾਲ ਹੈਗਾ ਅਪਲਾਈ ਟੂ ਆਲ, ਤੇ ਇੱਕ ਲੱਗੀ ਹੈ ਠੀਕ ਦੀ ਆਪਸ਼ਨ, ਯਾਨੀ ਕਿ ਓਕੇ ਦੀ ਆਪਸ਼ਨ। ਕੱਟੋਗੇ ਤਾਂ ਤੁਹਾਡਾ ਇਹ ਅਪਲਾਈ ਨਹੀਂ ਹੋਣਾਗਾ, ਤੇ ਜੇ ਅਪਲਾਈ ਟੂ ਆਲ ਕਰੋਗੇ ਤਾਂ ਸਾਰੇ ਜਿੰਨੇ ਵੀ ਤੁਹਾਡੀਆਂ ਫੋਟੋਆਂ ਜਾਂ ਕੋਈ ਵੀਡੀਓ ਪਾਈਆਂ ਹੋਈਆਂ ਸਾਰਿਆਂ ਤੇ ਅਪਲਾਈ ਹੋ ਜਾਊਗਾ ਇਹ। ਤੇ ਨੈਕਸਟ ਹੈਗਾ ਓਕੇ, ਜੋ ਤੁਸੀਂ ਇਹ ਤੇ ਓਕੇ ਕਰੋਗੇ ਤਾਂ ਤੁਹਾਡਾ ਫਿਲਟਰ ਅਪਲਾਈ ਹੋ ਜਾਊ, ਓਕੇ, ਠੀਕ ਹੈ ਜੀ। ਇਹ ਤਾਂ ਸੀ ਫਿਲਟਰ ਦਾ ਸਿਰਫ ਇੰਨਾ ਕੁ ਕੰਮ। ਹੁਣ ਅਗਲਾ ਕੰਮ ਆ ਗਿਆ ਟ੍ਰਿਮ ਦਾ। ਟ੍ਰਿਮ ਦੇ ਵਿੱਚ ਕੀ ਹੈ, ਤੁਸੀਂ ਕੋਈ ਵੀਡੀਓ ਜਾਂ ਫੋਟੋ ਉਹਨੂੰ ਸਪੈਸ਼ਲ ਟ੍ਰਿਮ ਕਰਨਾ ਚਾਹੁੰਦੇ ਹੋ, ਠੀਕ ਹੈ। ਜਿਵੇਂ ਮੈਂ ਇਕੱਲੀ ਐਸ ਤੇ ਸੀਗਾ, ਹੁਣ ਜੇ ਆਪਾਂ ਐਸ ਤੇ ਕਰਨਾ ਚਾਹੁੰਦੇ ਹੋ, ਆਹ ਆ ਗਈ ਟ੍ਰਿਮ। ਹੁਣ ਆਹ ਵੀਡੀਓ ਇਕੱਲੀ ਕਿੰਨੀ ਟ੍ਰਿਮ ਕਰਨੀ ਚਾਹੁੰਦੇ ਆ, 1 ਸਕਿੰਟ ਦੀ, 3 ਸਕਿੰਟ ਦੀ, 1 ਸਕਿੰਟ ਦੀ, 0.1 ਸਕਿੰਟ ਦੀ, 2.14 ਸਕਿੰਟ ਦੀ, ਜਿੰਨੀ ਵੀ ਤੁਹਾਨੂੰ ਲੱਗਦੀ ਹੈ, ਜਾਂ ਓਰੀਜਨਲ ਦੀ ਓਰੀਜਨਲ ਰੱਖਣੀ ਹੈ ਉਨੇ ਦੇ ਉਨੇ ਰੱਖ ਸਕਦੇ ਹੋ, ਠੀਕ ਹੈ। ਇਹ ਕਰਨ ਤੋਂ ਬਾਅਦ ਤੁਸੀਂ ਇਹ ਓਨਾ ਟ੍ਰਿਮ ਕਰ ਸਕਦੇ ਹੋ। ਟ੍ਰਿਮ ਦਾ ਸਿਰਫ ਕੰਮ ਇੰਨਾ ਹੀ ਆ ਵੀ ਇਹਨੂੰ ਕੱਟਣ ਦਾ ਕੰਮ ਹੈ ਟ੍ਰਿਮ ਦਾ। ਅੱਗੇ ਆ ਗਿਆ ਇਫੈਕਟ। ਇਫੈਕਟ ਦੇ ਵਿੱਚ ਕੀ ਹੈ, ਆਪਾਂ ਕੋਈ ਦੇਖਿਆ ਹੋਣਾ ਕੋਈ ਵੀਡੀਓ, ਜਿਵੇਂ ਟਿਕਟੌਕ ਤੇ ਪਹਿਲਾਂ ਵੀਡੀਓ ਬਣਦੀਆਂ ਹੁੰਦੀਆਂ ਸੀ ਜਾਂ ਉੱਦਾਂ ਦੀ ਕੋਈ ਵੀਡੀਓ ਜਿਵੇਂ ਆਪਾਂ ਕਹਿ ਦਈਏ ਇਫੈਕਟ ਲੱਗਦਾ ਸੀ, ਤੁਸੀਂ ਦੇਖ ਸਕਦੇ ਹੋ ਵੀ ਜਦੋਂ ਇਹਨੂੰ ਕਲਿੱਕ ਕਰਾਂਗੇ ਆਪਾਂ ਜ਼ੂਮ ਇਨ ਜ਼ੂਮ ਆਊਟ, ਇਹਨੂੰ ਵੱਡਾ ਛੋਟਾ ਵੀ ਕਰ ਸਕਦੇ ਹਾਂ ਇਫੈਕਟ ਨੂੰ। ਇਸ ਨੂੰ ਮੈਂ ਚਲਾ ਕੇ ਵਿਖਾਉਣਾ ਇਫੈਕਟ ਕਿਵੇਂ ਆਊਗਾ। ਆਹ ਦੇਖੋ ਇਫੈਕਟ ਸਹੀ ਆ ਰਿਹਾ ਨਾ ਇਹ। ਹੁਣ ਤੁਸੀਂ ਇਹਨੂੰ ਕਾਪੀ ਇਹ ਅਪਲਾਈ ਟੂ ਆਲ ਵੀ ਕਰ ਸਕਦੇ ਹੋ, ਠੀਕ ਹੈ, ਤੇ ਸਿੰਗਲ ਨੂੰ ਵੀ ਕਰ ਸਕਦੇ ਹੋ, ਪਲੇ ਵੀ ਕਰਕੇ ਦੇਖ ਸਕਦੇ ਹੋ। ਚਲੋ ਇਹ ਮੈਂ ਇੱਕ ਇਫੈਕਟ ਇੱਕ ਲੈ ਹੀ ਲੈਣਾ, ਆਪਾਂ ਲਾ ਲੈਂਦੇ ਹਾਂ, ਆਹ ਲਾ ਲਿਆ, ਓਕੇ। ਅਗਲੀ ਆਪਸ਼ਨ ਹੈਗੀ ਆ ਜੀ ਡਿਲੀਟ ਦੀ। ਅਗਲੀ ਆਪਸ਼ਨ ਹੈ ਕੱਟ ਦੀ। ਕੱਟ ਹੁਣ ਆਪਾਂ ਇਹਨੂੰ ਵੱਡਾ ਕਰ ਲਿਆ। ਇਹ ਇਸ ਫੋਟੋ ਦੇ ਆਪਾਂ ਵੀ ਵੀਡੀਓ ਦੇ ਵਿੱਚ ਆਪਾਂ ਕੱਟ ਲਾਉਣਾ, ਕਿਤੇ ਆਪਾਂ ਕੋਈ ਨਹੀਂ ਇਹ ਚੀਜ਼ ਆਪਾਂ ਦਿਖਾਉਣੀ ਚਾਹੁੰਦੇ ਜਾਂ ਕੁਝ ਵੀ ਆਪਾਂ ਨੂੰ ਨਹੀਂ ਸਹੀ ਲੱਗਦੀ ਜਾਂ ਇਹਦੇ ਵਿੱਚ ਕੋਈ ਗਲਤ ਬੋਲਿਆ ਜਾਂ ਕੁਝ ਵੀ ਕਿੱਦਾਂ ਦੀ ਵੀ ਤੁਹਾਨੂੰ ਲੱਗਦੀ ਹੈ ਤਾਂ ਤੁਸੀਂ ਕੱਟ ਲਾ ਸਕਦੇ ਹੋ ਉਹਦੇ ਵਿੱਚ ਵੀ ਆਪਾਂ ਇੰਨੀ ਹੀ ਚੀਜ਼ ਦੀ ਵੀਡੀਓ ਬਣਾਉਣੀ ਹੈ। ਦੇਖੋ ਕੱਟ ਕੱਟ, ਜਿੰਨੇ ਵੀ ਤੁਹਾਨੂੰ ਜਿੰਨਾ ਵੀ ਬਣਾਉਂਦੇ ਬਰੀਕੀ ਤੋਂ ਬਰੀਕੀ ਛੋਟਾ ਛੋਟਾ ਕੱਟ ਵੀ ਲਾਉਣਾ, ਇੱਥੇ ਕੱਟ ਲਾ ਸਕਦੇ ਹੋ। ਕੱਟ ਲੱਗ ਗਿਆ। ਦੇਖੋ ਇੱਕੋ ਹੀ ਵੀਡੀਓ ਦੇ ਇੱਕੇ ਫੋਟੋ ਦੇ ਕਿੰਨੇ ਮੈਂ ਕੱਟ ਲਾ ਕੇ ਇਹਨੂੰ ਮੈਂ ਛੋਟਾ ਕਰ ਲਿਆ, ਠੀਕ ਹੈ। ਅੱਗੇ ਇਹਨੂੰ ਕੀ ਕਰ ਸਕਦੇ ਹੋ ਤੁਸੀਂ, ਡਿਲੀਟ। ਡਿਲੀਟ ਹੋ ਗਿਆ। ਲਓ ਅਗਲੀ ਆਪਸ਼ਨ ਹੈ ਡਿਲੀਟ, ਡਿਲੀਟ, ਡਿਲੀਟ। ਜਿਹੜਾ ਪਾਰਟ ਤੁਸੀਂ ਡਿਲੀਟ ਕਰਨਾ ਚਾਹੁੰਦੇ ਹੋ ਡਿਲੀਟ ਕਰ ਸਕਦੇ ਹੋ, ਠੀਕ ਹੈ। ਅੱਗੇ ਆਪਸ਼ਨ ਆ ਗਈ ਕੱਟ ਆਊਟ, ਕੱਟ ਆਊਟ ਦੀ ਤੁਹਾਡੀ ਵੈਸੇ ਹਜੇ ਕੋਈ ਉਹ ਹੈ ਨਹੀਂ ਇਹਦੇ ਵਿੱਚ। ਤੁਹਾਨੂੰ ਮੈਂ ਇੱਕ ਵੀਡੀਓ ਐਡ ਕਰਕੇ ਦਿਖਾਉਣਾ ਹੈ ਵਿੱਚ ਇਹਦੇ ਮੈਂ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਆ ਗਈ ਵੀਡੀਓ। ਹੁਣ ਇਹਦੇ ਵਿੱਚ ਜਦੋਂ ਆਪਾਂ ਵੀਡੀਓ, ਜਿਵੇਂ ਵੀਡੀਓ ਦੇ ਆਪਸ਼ਨ ਆ ਗਈ ਸਪੀਡ ਦੀ, ਸਪੀਡ, ਠੀਕ ਹੈ। ਕੋਈ ਵੀਡੀਓ ਦੀ ਸਪੀਡ ਆਪਾਂ ਵੱਧ ਕਰਨੀ ਹੈ, ਘੱਟ ਕਰਨੀ ਹੈ, ਤੇਜ਼ ਕਰਨੀ ਹੈ, ਸਲੋ ਕਰਨੀ ਹੈ, ਸਪੀਡ ਤਾਂ ਕਰ ਸਕਦੇ ਹੋ। ਰੈਗੂਲਰ ਤੇਜ਼ ਹੋ ਗਈ, ਤੇਜ਼ ਹੋ ਗਈ, ਜਮਾਂ ਸਲੋ ਹੋ ਗਈ, ਠੀਕ ਹੈ। ਇਹਨੂੰ ਓਕੇ ਕਰਕੇ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਆ ਵੀ ਕਰ ਸਕਦੇ ਹੋ, ਕਰਵ ਵੀ ਕਰ ਸਕਦੇ ਹੋ, ਯਾਨੀ ਕਿ ਪਹਿਲਾਂ ਥੋੜ੍ਹਾ ਜਿਹਾ ਤੇਜ਼, ਫਿਰ ਥੋੜ੍ਹਾ ਜਿਹਾ ਸਲੋ, ਹੌਲੀ ਦੇਣੇ ਸਲੋ ਹੋਵੇ, ਠੀਕ ਹੈ। ਤੁਸੀਂ ਇਹ ਚੀਜ਼ ਵੀ ਕਰ ਸਕਦੇ ਹੋ ਇਹਦੇ ਵਿੱਚ, ਠੀਕ ਹੈ। ਅੱਗੇ ਕੀ ਹੈ? ਅੱਗੇ ਹੈਗਾ ਵੋਲੀਅਮ। ਵੀਡੀਓ ਦੇ ਵਿੱਚ ਮੰਨ ਲਓ ਕੋਈ ਵੀ ਵੋਲੀਅਮ ਆ ਗਈ, ਆਪਾਂ ਨੂੰ ਲੱਗਦਾ ਵੀ ਉਹ ਡਿਸਟਰੈਕਟ ਕਰ ਰਹੀ ਹੈ ਆਪਾਂ ਨੂੰ, ਆਪਾਂ ਨੂੰ ਸਹੀ ਨਹੀਂ ਲੱਗਦੀ ਪਈ, ਤੁਸੀਂ ਉਹਨੂੰ ਕੱਟ ਸਕਦੇ ਹੋ। ਬੈਕਗਰਾਉਂਡ ਮਿਊਜ਼ਿਕ, ਜਿਹੜਾ ਵੀਡੀਓ ਦਾ ਬੈਕਗਰਾਉਂਡ ਮਿਊਜ਼ਿਕ ਆ, ਉਹਨੂੰ ਕੱਟ ਸਕਦੇ ਹੋ, ਜੇ ਵਧਾਉਣਾ ਵਧਾ ਵੀ ਸਕਦੇ ਹੋ, ਜਿੱਦਾਂ ਦਾ ਤੁਹਾਨੂੰ ਲੱਗਦਾ ਉਵੇਂ ਕਰ ਸਕਦੇ ਹੋ। ਅਗਲੀ ਆਪਸ਼ਨ ਹੈਗੀ ਹੈ ਇਹ 'ਚ fade in fade out. Fade in fade out ਦਾ ਮਤਲਬ ਇਹ ਹੁੰਦਾ ਵੀ ਆਪਾਂ ਕੋਈ ਵੀ ਜਿਹੜੀ ਵੀਡੀਓ ਹੈਗੀ ਆ ਸਟਾਰਟਿੰਗ ਤੋਂ ਚੱਲੇ, ਉਹ ਯਕਦਮ ਨਾ ਚੱਲੇ, ਯਾਨੀ ਕਿ ਹੌਲੀ ਦਿਨ ਆਵਾਜ਼ ਆ ਕੇ ਫਿਰ ਚੱਲੇ। ਤੇ ਫੇਡ ਆਊਟ ਦਾ ਆਪਸ਼ਨ ਮਤਲਬ ਇਹ ਹੁੰਦਾ ਵੀ ਇੱਕਦਮ ਵੋਲੀਅਮ ਬੰਦ ਨਾ ਹੋਵੇ, ਜਾਂ ਆਪਾਂ ਕੋਈ ਮਿਊਜ਼ਿਕ ਹੋ ਗਿਆ ਹੌਲੀ ਦਿਨ ਬੰਦ ਹੋਵੇ, ਜਾਂ ਆਪਾਂ ਹੋਰ ਕੋਈ ਨਾਲ ਮਿਊਜ਼ਿਕ ਨਾਲ ਮਿਕਸ ਕਰਨਾ ਜਾਂ ਇੱਦਾਂ ਦੇ ਕੰਮ ਵਾਸਤੇ ਇਹ ਚੀਜ਼, ਇਹ ਜਿਹੜਾ ਸੈਕਸ਼ਨ ਵਰਤਿਆ ਜਾਂਦਾ। ਅੱਗੇ ਆ ਗਿਆ ਕ੍ਰੌਪ, ਠੀਕ ਹੈ ਜੀ। ਕ੍ਰੌਪ ਦਾ ਕੀ ਕੰਮ ਹੈ? ਤੁਸੀਂ ਜਦੋਂ ਕ੍ਰੌਪ ਤੇ ਕਲਿੱਕ ਕਰੋਗੇ, ਤੁਸੀਂ ਆਪਦੇ ਜਿਹੜੀ ਡਿਵਾਈਸ ਵਿੱਚ ਜਿੱਦਾਂ ਦੇ ਮੰਨ ਲਓ ਪਲੇਟਫਾਰਮ ਤੇ ਤੁਸੀਂ ਵੀਡੀਓ ਪਾਉਣਾ ਚਾਹੁੰਦੇ ਆ, ਉੱਦਾਂ ਦਾ ਤੁਸੀਂ ਇਹਨੂੰ ਕੱਟ ਕੇ ਕਰ ਸਕਦੇ ਹੋ, ਓਰੀਜਨਲ ਕਰ ਸਕਦੇ ਹੋ, ਠੀਕ ਹੈ। ਟਿਕਟੋਕ ਦੇ ਅਕੋਰਡਿੰਗ, ਇੰਸਟਾਗ੍ਰਾਮ ਦੇ ਅਕੋਰਡਿੰਗ, ਠੀਕ ਹੈ, ਜਿਵੇਂ ਦਾ ਤੁਹਾਨੂੰ ਲੱਗਦਾ। YouTube ਦੇ, ਜਿਵੇਂ ਮਤਲਬ YouTube ਤੇ ਪਾਉਣਾ ਸੀ ਵੀਡੀਓ ਬਣਾਉਣੀ, ਆਪਾਂ YouTube ਦੇ ਅਕੋਰਡਿੰਗ ਉਹਨੂੰ ਕਰ ਸਕਦੇ ਹਾਂ, ਠੀਕ ਹੈ। ਸਾਰੇ ਇਹਦੇ ਵਿੱਚ ਪਰਫਾਰਮੇ ਸ਼ਾਰਟਕਟ ਬਣੇ ਹੋਏ ਆ, ਠੀਕ ਹੈ। ਜੇ ਆਪਾਂ ਫ੍ਰੀ ਰੱਖਣਾ, ਫ੍ਰੀ ਦੇ ਹਿਸਾਬ ਨਾਲ ਆਪਦੇ ਹਿਸਾਬ ਨਾਲ ਸੈੱਟ ਕਰਨਾ, ਤੁਸੀਂ ਆਪਦੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ ਜਿੰਨਾ ਤੁਹਾਨੂੰ ਲੱਗਦਾ, ਠੀਕ ਹੈ। ਉੱਪਰ ਆਪਸ਼ਨ ਦਿੱਤੀ ਹੈ ਰੋਟੇਟ ਦੀ, ਇਹ ਵੀਡੀਓ ਰੋਟੇਟ ਹੋ ਜਾਂਦੀ ਆ। ਮਿਰਰ ਦੀ ਆਪਸ਼ਨ ਦਿੱਤੀ ਆ, ਠੀਕ ਹੈ, ਫਲਿੱਪ ਦੀ ਆਪਸ਼ਨ ਦਿੱਤੀ ਆ, ਇਹ ਕਰਕੇ ਤੁਸੀਂ ਓਕੇ ਕਰ ਸਕਦੇ ਹੋ, ਠੀਕ ਹੈ। ਇਹ ਸ਼ਾਰਟਕਟ ਆਪਸ਼ਨ ਥੱਲੇ ਵੀ ਦਿੱਤੀਆਂ। ਬਾਕੀ ਜੇ ਤੁਹਾਨੂੰ ਲੱਗਦਾ ਵੀ ਕਿਸੇ ਪਾਸੇ ਤੁਹਾਨੂੰ ਹਿਸਾਬ ਨਹੀਂ ਆਉਂਦਾ, ਤੁਸੀਂ ਫਿੱਟ ਕਰ ਸਕਦੇ ਹੋ ਡਾਇਰੈਕਟ ਤੋਂ, ਵੀ ਜਿਹੜਾ ਆਸੇ-ਪਾਸੇ ਦਾ ਏਰੀਆ ਹੋਊਗਾ ਉਹ ਸਾਰਾ ਕਵਰ ਹੋ ਜਾਊਗਾ, ਇੱਥੇ ਫਿੱਟ ਤੇ ਆ ਜਾਊਗਾ।
ਅਗਲੀ ਆਪਸ਼ਨ ਹੈਗੀ ਹੈ ਬੈਕਗਰਾਉਂਡ ਦੀ। ਬੈਕਗਰਾਉਂਡ ਦਾ ਮਤਲਬ ਇਹ ਹੁੰਦਾ ਹੈ ਵੀ ਜੇ ਆਪਾਂ ਆਸੇ-ਪਾਸੇ ਕੋਈ ਵੀਡੀਓ ਛੋਟੀ ਆ, ਆਪਾਂ ਆਸੇ-ਪਾਸੇ ਕੋਈ ਵੀਡੀਓ, ਉਹਦੇ ਬੈਕਗਰਾਉਂਡ ਤੇ ਆਪਾਂ ਨੂੰ ਕਿਹੜਾ ਕਲਰ, ਕਿਹੜਾ ਫਰੇਮ ਆਪਾਂ ਨੂੰ ਕਿੱਦਾਂ ਦਾ ਆਪਾਂ ਨੂੰ ਸ਼ੋਅ ਹੋਵੇ, ਠੀਕ ਹੈ ਨਾ। ਵੈਸੇ ਜ਼ਿਆਦਾਤਰ ਲੋੜ ਨਹੀਂ ਪੈਂਦੀ ਇਹਦੀ, ਬੈਕਗਰਾਉਂਡ ਦਾ ਸਿਰਫ ਇੰਨਾ ਕੁ ਕੰਮ ਹੁੰਦਾ। ਅੱਗੇ ਆ ਗਿਆ ਬਾਰਡਰ। ਬਾਰਡਰ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਕਿਸੇ ਵੀ ਵੀਡੀਓ ਦਾ ਬਾਰਡਰ ਦੇਣਾ, ਠੀਕ ਹੈ, ਉਹਦਾ ਸਾਈਜ਼ ਕਿੱਡਾ ਕੁ ਰੱਖਣਾ ਹੈ, ਕਿਹੜੇ ਕਲਰ ਦਾ ਬਾਰਡਰ ਦੇਣਾ, ਠੀਕ ਹੈ, ਸਾਰਾ ਇਹਦੇ ਵਿੱਚ ਤੁਸੀਂ ਬਣਾ ਸਕਦੇ ਹੋ ਬਾਰਡਰ, ਠੀਕ ਹੈ। ਬਾਰਡਰ ਦਾ ਕੰਮ ਹੁੰਦਾ ਇਹ, ਠੀਕ ਹੈ ਜੀ। ਚਲੋ ਅੱਗੇ ਬਾਰਡਰ ਤੋਂ ਬਾਅਦ ਆ ਗਿਆ ਬਲਰ। ਆਪਾਂ ਮੰਨ ਲਓ ਆਪਾਂ ਨੂੰ ਲੱਗਦਾ ਵੀ ਇਹ ਵੀਡੀਓ ਯਾਰ ਵੀ ਆਪਾਂ ਬਲਰ ਕਰਨੀ ਆ, ਵੀ ਸਹੀ ਨਹੀਂ, ਠੀਕ ਹੈ, ਤੁਸੀਂ ਉਹਨੂੰ ਬਲਰ ਕਰ ਸਕਦੇ ਹੋ। ਜੇ ਤੁਸੀਂ ਨਾਲ ਆਪਸ਼ਨ ਆ ਗਈ ਹੋਰ, ਇਹਨੂੰ ਵੀ ਇੰਨੀ ਕੁ ਕੁਆਂਟੀਟੀ ਬਲਰ ਕਰਨੀ ਆ, ਯਾਨੀ ਕਿ ਬਲਰ ਵਾਲਾ ਪਾਰਟ ਆ, ਆਪਾਂ ਕੋਈ ਚੀਜ਼ ਕੋਈ ਕਿਸੇ ਚੀਜ਼ ਤੇ ਫੋਕਸ ਨਹੀਂ ਕਰਨਾ, ਜਾਂ ਆਪਾਂ ਕੋਈ ਚੀਜ਼ ਬਲਰ ਕਰਨਾ ਚਾਹੁੰਦੇ ਹੋ, ਤੁਸੀਂ ਬਲਰ ਕਰ ਸਕਦੇ ਹੋ, ਠੀਕ ਹੈ। ਅਗਲੀ ਆਪਸ਼ਨ ਆ ਗਈ ਜ਼ੂਮ ਇਨ ਜ਼ੂਮ ਆਊਟ। ਇਹ ਵੀ ਇੱਕ ਇਫੈਕਟ ਹੈ, ਜ਼ੂਮ ਇਨ ਜ਼ੂਮ ਆਊਟ, ਠੀਕ ਹੈ। ਇਹਦੇ ਵਿੱਚ ਸਾਰੇ ਇਫੈਕਟ ਦਿੱਤੇ ਹੋਣਗੇ, zoom in zoom out, move right left up, ਠੀਕ ਹੈ ਜੀ। ਤੇ ਤੁਸੀਂ ਅੱਗੇ ਆਪਸ਼ਨ ਆ ਗਈ ਐਕਸਟ੍ਰੈਕਟ ਆਡੀਓ। ਐਕਸਟ੍ਰੈਕਟ ਆਡੀਓ ਦਾ ਮਤਲਬ ਇਹ ਹੁੰਦਾ ਵੀ ਆਪਾਂ ਜਿਹੜੀ ਕੋਈ ਵੀਡੀਓ ਦੇ ਵਿੱਚ ਆਪਾਂ ਕੋਈ ਵਿੱਚ ਵੋਲੀਅਮ, ਆਪਾਂ ਆਵਾਜ਼ ਕੋਈ ਬਦਲੀ, ਆਪਾਂ ਮੰਨ ਲਓ ਆਪਾਂ ਕਹਿੰਦੇ ਆ ਵੀਡੀਓ ਦੇ ਵਿੱਚ ਆਵਾਜ਼ ਆ, ਉਹਨੂੰ ਅੱਡ ਅੱਡ ਕਰਨਾ। ਜਦੋਂ ਮੈਂ ਇੱਥੇ ਕਲਿੱਕ ਕਰੂੰਗਾ, ਚੱਕੋ, ਉਹ ਆਡੀਓ ਅਲੱਗ ਹੋ ਗਈ, ਵੀਡੀਓ ਅਲੱਗ ਹੋ ਗਈ, ਠੀਕ ਹੈ, ਕੱਟੀ ਗਈ। ਇਹਦਾ ਕੰਮ ਸਿਰਫ ਇੰਨਾ ਹੀ ਆ। ਅੱਗੇ ਆ ਗਿਆ, ਅੱਗੇ ਤੁਸੀਂ ਇਹਨੂੰ ਜ਼ੂਮ ਇਨ ਜ਼ੂਮ ਆਊਟ, ਠੀਕ ਹੈ, ਇਹ ਵੀ ਕਰ ਸਕਦੇ ਹੋ। ਅੱਗੇ ਆਟੋ ਕੈਪਸ਼ਨ। ਆਟੋ ਕੈਪਸ਼ਨ ਦਾ ਮਤਲਬ ਹੈ ਵੀ ਕੋਈ ਵੀ ਆਪਾਂ ਵਰਡ ਲਿਖਣਾ, ਚਲੋ ਆਪਾਂ ਠੀਕ ਆ, ਆਪਾਂ ਲਿਖਦੇ ਹਾਂ ਵੀ ਆਪਾਂ ਪੰਜਾਬੀ 'ਚ ਵੀ ਅਲੱਗ-ਅਲੱਗ ਜਗ੍ਹਾਵਾਂ ਤੇ ਇਹ ਵੀਡੀਓ ਦੇਖੀ ਜਾਂਦੀ। ਜਿਵੇਂ ਮੰਨ ਲਾ ਆਪਾਂ ਕੋਈ ਵੀਡੀਓ ਪਾਉਣੇ ਆ, ਅਲੱਗ ਆਪਣੀ ਲੈਂਗੁਏਜ ਨਹੀਂ ਸਮਝਦਾ, ਆਪਣਾ ਪੰਜਾਬੀ ਲੈਂਗੁਏਜ, ਆਪਣੀ ਪੰਜਾਬੀ ਲੈਂਗੁਏਜ ਚਲੋ ਜਿਹੜੇ ਫੋਰਨ ਵਾਲਿਆਂ ਨੂੰ ਨਹੀਂ ਸਮਝ ਆਉਂਦੀ ਜਾਂ ਕਈ ਹਿੰਦੀ ਵਾਲਿਆਂ ਨੂੰ ਨਹੀਂ ਸਮਝ ਆਉਂਦੀ, ਠੀਕ ਆ, ਉਹਨਾਂ ਵਾਸਤੇ ਥੱਲੇ ਨੀਚੇ ਇੱਕ ਆਟੋ ਕੈਪਸ਼ਨ ਦੀ ਆਪਸ਼ਨ ਹੈ। ਇਹਦੇ ਵਿੱਚ ਤੁਸੀਂ ਕੈਪਸ਼ਨ ਦੇ ਸਕਦੇ ਹੋ ਵੀ ਮੰਨ ਲਓ ਵੀ ਮੈਂ ਆਹ ਬੋਲਿਆ ਹੈਗਾ, ਠੀਕ ਹੈ, ਕਨਵਰਟ ਕਰਕੇ ਤੇ ਬੰਦਾ ਤੁਹਾਡੀ ਵੀਡੀਓ ਨੂੰ ਸਮਝ ਸਕਦਾ, ਠੀਕ ਹੈ। ਇਹਦੇ ਵਿੱਚ ਇਹਦਾ ਮਤਲਬ ਇਹ ਹੁੰਦਾ। ਅੱਗੇ ਆ ਗਿਆ, ਅੱਗੇ ਤੁਹਾਨੂੰ ਦੱਸਦਾ ਮੋਇਸਕਸ। ਮੋਇਸਕਸ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਕੋਈ ਪਾਰਟ, ਕੋਈ ਸਿਲੈਕਸ਼ਨ ਤੁਸੀਂ ਬਲਰ ਕਰਨਾ ਚਾਹੁੰਦੇ ਹੋ ਵੀ ਇਹ ਚੀਜ਼ ਨਹੀਂ ਦਿਖਾਉਣੀ, ਜਾਂ ਤੁਹਾਡੀ ਕੋਈ ਪਰਸਨਲ ਹੈਗੀ ਹੈ ਜਾਂ ਕਿੱਦਾਂ ਦੀ ਤੁਹਾਨੂੰ ਲੱਗਦੀ ਹੈ ਇਹ ਚੀਜ਼ ਮੈਂ ਨਹੀਂ ਦਿਖਾਉਣਾ ਚਾਹੁੰਦਾ, ਠੀਕ ਹੈ, ਉੱਥੋਂ ਤੁਸੀਂ ਇਹਨੂੰ ਬਲਰ ਕਰ ਸਕਦੇ ਹੋ। ਜਿਹੜਾ ਇਹ ਬਲਰ ਕਰਨਾ ਏਰੀਆ ਸੈਕਸ਼ਨ ਹੈਗਾ, ਇਹਨੂੰ ਰਾਊਂਡ ਵੀ ਕਰ ਸਕਦੇ ਹੋ, ਸਕੁਏਅਰ ਵੀ ਕਰ ਸਕਦੇ ਹੋ, ਠੀਕ ਹੈ, ਜਿੱਦਾਂ ਤੁਹਾਨੂੰ ਲੱਗਦਾ ਸਾਈਜ਼ ਵਧਾਉਣਾ, ਵੀ ਮੰਨ ਲਓ ਬਲਰ ਦਾ ਸਾਈਜ਼ ਜ਼ਿਆਦਾ ਕਰਨਾ ਜਾਂ ਘਟਾਉਣਾ, ਜਿਵੇਂ ਮਰਜ਼ੀ ਕਰ ਸਕਦੇ ਹੋ, ਫ੍ਰੀ ਸਟਾਈਲ ਵੀ ਕਰ ਸਕਦੇ ਹੋ, ਠੀਕ ਹੈ। ਅੱਗੇ ਆਪਸ਼ਨ ਹੈਗੀ ਆ ਮੈਨੀਫਿੰਡਰ। ਮੈਨੀਫਿੰਡਰ ਦਾ ਮਤਲਬ ਇਹ ਹੁੰਦਾ ਵੀ ਆਪਾਂ ਕੋਈ ਵੀ ਵੀਡੀਓ ਨੂੰ ਵੱਡਾ ਕਰਕੇ ਆਪਾਂ ਦਿਖਾਉਣਾ ਕਿਤੇ ਵੀ, ਆਪਾਂ ਨੂੰ ਲੱਗਦਾ ਵੀ ਆਹ ਚੀਜ਼ ਸਪੈਸੀਫਿਕ ਜ਼ਰੂਰੀ ਹੈ, ਇਹ ਚੀਜ਼ ਸ਼ੋਅ ਹੋਣੀ। ਜਿਵੇਂ ਆਪਾਂ ਕਹਿ ਦਈਏ ਕਿਸੇ ਦੇ ਸੈਲੀਬ੍ਰਿਟੀ ਦੇ ਆਪਾਂ ਕੱਪੜੇ ਜਾਂ ਬੂਟ, ਆਪਾਂ ਕਿੱਦਾਂ ਦੀ ਆਪਾਂ ਹੋਰ ਕੋਈ ਵੀਡੀਓ ਲੱਗਦੀ ਹੈ ਵੀ ਆਹ ਜ਼ੂਮ ਕਰਕੇ ਸਪੈਸ਼ਲ ਉਸ ਚੀਜ਼ 'ਤੇ ਫੋਕਸ ਕਰਾਉਣਾ, ਉਸ ਚੀਜ਼ ਵਾਸਤੇ ਇਹ ਚੀਜ਼ ਬਣਾ, ਇਹ ਆਪਸ਼ਨ ਹੈਗੀ ਆ, ਇਹ ਸੈਕਸ਼ਨ ਵਰਤਿਆ ਜਾਂਦਾ, ਇਹ ਮਤਲਬ ਪੁਆਇੰਟ ਵਰਤਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਫਰੇਮ ਦੇ ਵਿੱਚ ਗੋਲ ਰਾਊਂਡ ਜਿੱਦਾਂ ਦੇ ਤੁਹਾਨੂੰ ਲੱਗਦਾ, ਵੱਡਾ ਕਰਨਾ ਸਾਈਜ਼ ਛੋਟਾ ਕਰਨਾ, ਉਹਨੂੰ ਹੋਰ ਜ਼ੂਮ ਕਰਕੇ ਦਿਖਾਉਣਾ, ਇਹ ਤੁਸੀਂ ਕਰ ਸਕਦੇ ਹੋ, ਠੀਕ ਹੈ। ਅਗਲੀ ਆਪਸ਼ਨ ਹੈਗੀ ਰਿਵਰਸ। ਰਿਵਰਸ ਦਾ ਮਤਲਬ ਇਹ ਹੁੰਦਾ ਵੀ ਆਪਾਂ ਕੋਈ ਵੀਡੀਓ ਜਿਵੇਂ ਸਿੱਧੀ ਸਹੀ ਚੱਲ ਰਹੀ ਹੈ, ਉਹਨੂੰ ਦੁਬਾਰਾ ਫਿਰ ਬੈਕ ਰਿਵਰਸ ਕਰਨਾ, ਇਹ ਰਿਵਰਸ ਦਾ ਜਿਹੜਾ ਹੈਗਾ ਆਪਸ਼ਨ, ਇਹ ਰਿਵਰਸ ਦੀ ਕੰਮ ਉੱਥੇ ਕੰਮ ਆਉਂਦੀ ਹੈ। ਫਰੀਜ਼ ਦੇ ਵਿੱਚ ਵੀ ਸਾਰੀਆਂ ਅਲੱਗ-ਅਲੱਗ ਪਾਰਟ ਨੂੰ ਕੱਟ ਦਿੰਦਾ, ਫਰੀਜ਼ ਕਰ ਦਿੰਦਾ, ਠੀਕ ਹੈ, ਜਿਵੇਂ ਤੁਹਾਨੂੰ ਲੱਗਦਾ ਉਸ ਅਕੋਰਡਿੰਗ ਦੇ ਅਕੋਰਡਿੰਗ, ਠੀਕ ਹੈ। ਅੱਗੇ ਆਪਸ਼ਨ ਆ ਗਈ ਫੋਰਵਰਡ ਦੀ। ਫੋਰਵਰਡ ਜਾਣੀ ਕਿ ਆਪਾਂ ਪ੍ਰੋਜੈਕਟ ਜਿਹਨੂੰ ਮੰਨ ਲਓ ਫੋਰਵਰਡ ਕਰਨਾ ਹੈ, ਵੈਸੇ ਇਹਦੀ ਜ਼ਰੂਰਤ ਨਹੀਂ ਹੁੰਦੀਗੀ। ਨੀਚੇ ਵਾਲੇ ਆਪਸ਼ਨ ਦਾ ਸਿਰਫ ਇੰਨਾ ਕੁ ਕੰਮ ਆ, ਮੈਨੂੰ ਲੱਗਦਾ ਤੁਹਾਨੂੰ ਇਹ ਤਕਰੀਬਨ ਸਾਰੇ ਸਮਝ ਆ ਗਏ ਹੋਣਗੇ, ਠੀਕ ਹੈ। ਹੁਣ ਕੀ ਆ, ਹੁਣ ਆਪਾਂ ਕੋਈ ਵੀ ਵਿੱਚ ਫੋਟੋ ਐਡ ਕਰ ਲਈ, ਇਹਦੇ ਵਿੱਚ ਫੋਟੋ ਐਡ ਕਰ ਲਈ। ਫੋਟੋ ਐਡ ਕਰਨ ਤੋਂ ਬਾਅਦ ਉੱਪਰ ਚਾਰ ਸੈਕਸ਼ਨ ਦਿੱਤੇ ਆ। ਪਹਿਲੇ ਸੈਕਸ਼ਨ ਦੇ ਵਿੱਚ ਫੋਟੋ ਤੇ ਵੀਡੀਓ ਆਪਾਂ ਕੋਈ ਵੀ ਅਪਲੋਡ ਇਹਦੇ ਵਿੱਚ ਐਡ ਕਰ ਸਕਦੇ ਹਾਂ। ਐਡ ਹੋਣ ਤੋਂ ਬਾਅਦ ਉੱਪਰ ਕੀ ਕਰਨਾ ਹੈ, ਉੱਪਰ ਇੱਕ ਆਪਸ਼ਨ ਦਿੱਤੀ ਹੈ ਫੋਟੋ ਵੀਡੀਓ ਦੇ ਉੱਪਰਲੇ ਪਾਸੇ, ਜਦੋਂ ਉਸ ਤੇ ਤੁਸੀਂ ਕਲਿੱਕ ਕਰੋਗੇ ਇੱਕ ਆਜੂ ਸਟ੍ਰੈਕਟ, ਇੱਕ ਆਜੂ ਸਟਿੱਕਰ। ਸਟ੍ਰੈਕਟ ਦਾ ਮਤਲਬ ਇਹ ਹੁੰਦਾ ਵੀ ਆਪਾਂ ਕੋਈ ਵੀ ਵੀਡੀਓ ਦੇ ਉੱਪਰ ਇੱਕ ਵੀਡੀਓ ਹੋਰ ਲਾ ਸਕਦੇ ਹਾਂ ਜਾਂ ਫੋਟੋ ਹੋਰ ਲਾ ਸਕਦੇ ਹਾਂ, ਜਿੱਦਾਂ ਤੁਹਾਨੂੰ ਲੱਗਦਾ। ਸਟਿੱਕਰ ਦੇ ਵਿੱਚ ਆਪਾਂ ਸਟਿੱਕਰ ਲਾ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਜਿਵੇਂ ਸਬਸਕ੍ਰਾਈਬਰ ਦਾ, ਸਬਸਕ੍ਰਾਈਬ ਇੰਸਟਾਗ੍ਰਾਮ ਦਾ, ਬਰਥਡੇ ਵਾਲਾ, ਜਾਂ ਕੋਈ ਬਰਥਡੇ ਵੀਡੀਓ ਬਣਾਉਣੀ ਹੈ ਬਰਥਡੇ ਵਾਲਾ ਸਟਿੱਕਰ ਲਾ ਸਕਦੇ ਹਾਂ, ਠੀਕ ਹੈ। ਤੇ ਸਪੋਟੀਫਾਈ ਦਾ ਲਾ, ਜਿੱਦਾਂ ਤੁਹਾਨੂੰ ਲੱਗਦਾ ਹੈਗਾ, ਠੀਕ ਹੈ, ਜਿਵੇਂ ਤੁਹਾਡੀ ਰਿਕੁਆਇਰਮੈਂਟ ਹੈਗੀ ਆ। ਜਿੱਦਾਂ ਜੇ ਤੂੰ ਬਰਥਡੇ ਵਾਲੀ ਬਣਾਉਣੀ ਹੈ ਬਰਥਡੇ ਵਾਲਾ ਲਾ ਸਕਦੇ ਹੋ, ਜੇ ਕੋਈ ਫਨੀ ਵੀਡੀਓ ਬਣਾਉਣੀ ਹੈ ਫਨੀ ਵਾਲਾ ਲਾ ਸਕਦੇ ਹੋ, ਜਿੱਦਾਂ ਤੁਹਾਨੂੰ ਲੱਗਦਾ ਉਵੇਂ ਲਾ ਸਕਦੇ ਹੋ, ਠੀਕ ਹੈ। ਤੇ ਸਟ੍ਰੈਕ ਦੇ ਵਿੱਚ ਆਪਾਂ ਕੋਈ ਵੀਡੀਓ ਅਪਲੋਡ ਕਰਨੀ ਹੈ, ਆਪਾਂ ਕੋਈ ਵੀ ਆਪਾਂ ਨੂੰ ਲੱਗਦਾ ਹੈ ਵੀ ਆਪਾਂ ਉੱਤੇ ਫੋਟੋ ਲਾਉਣੀ ਹੈ, ਚੱਕੋ ਆਹ ਫੋਟੋ ਉਹਦੇ ਉੱਪਰ ਲੱਗ ਜੂਗੀ, ਠੀਕ ਹੈ। ਸਪੈਸ਼ਲ ਅਲੱਗ ਤੋਂ ਆਪਾਂ ਕਹਿ ਦਈਏ ਵੀ ਆਪਾਂ ਕਿਸੇ ਨੂੰ ਦਿਖਾਉਣ ਵਾਸਤੇ ਜਾਂ ਕਿੱਦਾਂ ਦੀ ਵੀ ਕੋਈ ਇਹ ਚੀਜ਼ ਲਾ ਸਕਦੇ ਹਾਂ। ਅਗਲੀ ਆਪਸ਼ਨ ਹੈਗੀ ਆ ਟੈਕਸਟ ਦੀ। ਟੈਕਸਟ ਦੇ ਵਿੱਚ ਕੀ ਹੁੰਦਾ, ਆਪਾਂ SRT file ਇੱਕ ਥੋੜ੍ਹਾ ਥੋੜ੍ਹਾ ਤੁਹਾਡੀ ਸਮਝ ਥੋੜ੍ਹਾ ਬਾਹਰ ਹੋ ਜਾਊਗਾ, ਤੇ ਸੋ ਇਸ ਲਈ ਮੈਂ ਇਸ ਬਾਰੇ ਨਹੀਂ ਦੱਸਦਾ ਤੁਹਾਨੂੰ, ਤੇ ਤੁਹਾਨੂੰ ਅੱਗੇ ਦੱਸਦਾ ਟਾਈਟਲ। ਟਾਈਟਲ ਦੇ ਵਿੱਚ ਕੀ ਹੈ, ਟਾਈਟਲ ਦੇ ਵਿੱਚ ਤੁਸੀਂ ਹਰ ਇੱਕ ਤਰ੍ਹਾਂ ਦੇ ਟਾਈਟਲ ਪਏ ਹੋਣਗੇ, ਉੱਤੇ ਆਪਾਂ ਕੋਈ ਵੀ ਟਾਈਟਲ ਲਿਖਣਾ, ਹੈਪੀ ਬਰਥਡੇ ਆਪਾਂ ਬਾਈ ਨੇਮ ਲਿਖਦੇ ਹਾਂ, ਹੈਪੀ ਬਰਥਡੇ ਰੀਆ, ਹੈਪੀ ਬਰਥਡੇ, ਜਾਂ ਆਪਾਂ ਕਿੱਦਾਂ ਦਾ ਵੀ ਜਿਹਦਾ ਨਾਮ ਲਿਖਣਾ ਚਾਹੁੰਦੇ ਹਾਂ, ਐਨੀਵਨ ਜੋ ਵੀ ਹੈਗਾ, ਠੀਕ ਹੈ। ਤੁਸੀਂ ਹੈਪੀ ਬਰਥਡੇ ਲਿਖ ਕੇ ਉਹ 'ਤੇ ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ, ਵੀ ਟਾਈਟਲ ਦੇ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਇੱਕ ਦਿਖਾ ਦਿੰਦਾ ਇੱਕ ਐਗਜ਼ਾਮਪਲ ਦੇ ਤੌਰ 'ਤੇ, ਠੀਕ ਹੈ, ਜਿਵੇਂ ਡੈਮੋ, ਠੀਕ ਹੈ। ਇਹਨੂੰ ਤੁਸੀਂ ਰੋਟੇਟ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਲੱਗਦਾ ਉਵੇਂ ਕਰ ਸਕਦੇ ਹੋ, ਠੀਕ ਹੈ।
ਉੱਪਰ ਆਪਸ਼ਨ ਆ ਗਈ ਹੁਣ ਆਡੀਓ ਦੀ, ਮਿਊਜ਼ਿਕ ਦੀ। ਇਹਦੇ ਵਿੱਚ ਤਿੰਨ ਆਪਸ਼ਨ ਆ ਜਾਣਗੀਆਂ। ਪਹਿਲੀ ਆ ਜੂਗੀ ਮਿਊਜ਼ਿਕ ਦੀ। ਮਿਊਜ਼ਿਕ ਦੇ ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡੇ ਫੋਨ ਦੇ ਵਿੱਚ ਗੈਲਰੀ ਵਿੱਚ ਜਿੰਨਾ ਵੀ ਮਿਊਜ਼ਿਕ ਹੋਇਆ, ਆਈਫੋਨ ਤੋਂ ਇਲਾਵਾ ਦੂਜਿਆਂ 'ਚ ਜ਼ਿਆਦਾਤਰ ਵੈਸੇ ਮਿਊਜ਼ਿਕ ਫਿੱਚ ਕਰ ਲੈਂਦਾ, ਠੀਕ ਹੈ। ਮਿਊਜ਼ਿਕ ਹੋਇਆ ਤਾਂ ਤੁਹਾਡਾ ਆਟੋਮੈਟਿਕ ਵਿੱਚ ਐਡ ਆ ਜੂ। ਅਗਲਾ ਆ ਗਿਆ ਸਾਊਂਡ ਇਫੈਕਟ। ਸਾਊਂਡ ਇਫੈਕਟ ਦੇ ਵਿੱਚ ਤੁਸੀਂ ਕਿਸੇ ਵੀ ਪ੍ਰਕਾਰ ਦਾ, ਜੇ ਮੰਨ ਲਓ ਕਿਸੇ ਵੀਡੀਓ ਬੈਕਗ੍ਰਾਉਂਡ ਤੇ ਸਾਊਂਡ ਇਫੈਕਟ ਦੇਣਾ ਚਾਹੁੰਦੇ ਹੋ ਤਾਂ ਸਾਊਂਡ ਇਫੈਕਟ ਦੇ ਸਕਦੇ ਹੋ, ਇਹ ਇਨਬਿਲਟ ਵਿੱਚ ਪਹਿਲਾਂ ਤੋਂ ਹੀ ਹੁੰਦੇ ਆ। ਤੀਜੀ ਆਪਸ਼ਨ ਆ ਗਈ ਰਿਕਾਰਡਿੰਗ ਦੀ। ਜਾਂ ਆਪਾਂ ਕੋਈ ਵੀ ਗੱਲਬਾਤ ਕਿੱਦਾਂ ਦੀ ਵੀਡੀਓ ਬਣਾਉਣੀ ਆ, ਆਪਾਂ ਰਿਕਾਰਡ ਕਰਕੇ ਪਾ ਸਕਦੇ ਹਾਂ। ਇਹ ਆ ਗਈ ਰਿਕਾਰਡਿੰਗ ਦੀ ਆਪਸ਼ਨ, ਡਾਇਰੈਕਟ ਸਿੱਧੀ ਇੱਥੋਂ ਰਿਕਾਰਡਿੰਗ ਕਰ ਸਕਦੇ ਹਾਂ, ਠੀਕ ਹੈ। ਸਾਊਂਡ ਇਫੈਕਟ ਦਾ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਇੱਕ ਤੁਹਾਨੂੰ ਦਿਖਾ ਦਿੰਦਾ ਐਗਜ਼ਾਮਪਲ, ਜਿਵੇਂ ਆਪਾਂ ਫਨੀ ਵੀਡੀਓ, ਫਨੀ ਦੇ, ਠੀਕ ਹੈ, ਇੱਦਾਂ ਦੀ ਇਫੈਕਟ ਦੇ ਵਿੱਚ ਲਾ ਸਕਦੇ ਹਾਂ ਆਪਾਂ। ਹੁਣ ਇਹਦੇ ਵਿੱਚ ਕੀ ਰਹਿ ਗਿਆ, ਆਪਾਂ ਤੁਹਾਨੂੰ ਲੱਗਦਾ ਹੋਊਗਾ ਵੀ ਜਿਹੜੀ ਆਹ ਵੀਡੀਓ ਦੇ ਪਲੱਸ ਪਲੱਸ ਬਟਨ ਤੁਹਾਨੂੰ ਸ਼ੋਅ ਹੋ ਰਹੇ ਆ, ਇਹਦਾ ਕੀ ਕੰਮ ਹੈ? ਇਹਦਾ ਕੰਮ ਹੈ, ਜਦੋਂ ਤੁਸੀਂ ਪਲੱਸ ਤੇ ਕਲਿੱਕ ਕਰੋਗੇ ਤਾਂ ਤੁਸੀਂ ਇਫੈਕਟ ਦੇਖ ਰਹੇ ਹੋਵੋਗੇ। ਇਹ ਤਾਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੋਣਾ, ਇਹ ਐਸੇ ਪਤਾ ਲੱਗੂਗਾ। ਇਫੈਕਟ ਦੇਖ ਰਹੇ ਹੋਵੋਗੇ ਵੀ ਇਫੈਕਟ ਇੱਦਾਂ ਆਵੇ, ਘੁੰਮ ਕੇ ਆਵੇ, ਚੱਲ ਕੇ ਆਵੇ, ਜਿੱਦਾਂ ਦਾ ਵੀ ਆਵੇ, ਬਲਰ ਆਵੇ, ਜਾਂ ਇਹ ਛੋਟਾ ਕਰ ਲਵਾਂ ਇਹਨੂੰ। ਆਹੋ, ਹੁਣ ਤੁਹਾਨੂੰ ਪਤਾ ਲੱਗ ਰਿਹਾ ਵੀ ਜ਼ੂਮ ਆਵੇ, ਜ਼ੂਮ ਇਨ ਹੋਵੇ, ਜ਼ੂਮ ਆਊਟ ਹੋਵੇ, ਠੀਕ ਹੈ। ਜਿੱਦਾਂ ਦਾ ਤੁਹਾਨੂੰ ਲੱਗਦਾ ਵੀ ਉੱਦਾਂ ਦਾ ਇਫੈਕਟ ਤੁਸੀਂ ਦੇ ਸਕਦੇ ਹੋ, ਠੀਕ ਹੈ, ਅਪਲਾਈ ਕਰ ਸਕਦੇ ਹੋ ਸਾਰਿਆਂ 'ਤੇ। ਇਹ ਇੱਕ 'ਤੇ ਅਪਲਾਈ ਹੋਇਆ, ਜੇ ਤੁਸੀਂ ਆਲ ਅਪਲਾਈ ਕਰ ਦੋਗੇ ਤਾਂ ਸਾਰਿਆਂ ਆਲ 'ਤੇ ਅਪਲਾਈ ਹੋ ਜਾਊਗਾ, ਠੀਕ ਆ। ਹੁਣ ਕੀ ਕਰਨਾ ਹੈ, ਹੁਣ ਇੱਧਰ ਦੇਖੋ, ਉੱਪਰ ਆਪਾਂ ਕੋਈ ਵੀ ਇੱਕ ਵੀਡੀਓ ਲੈ ਲਈ, ਮੰਨ ਲਓ ਜਿਵੇਂ ਆਹੀ ਲੈ ਲਈ, ਆਹੀ ਵੀਡੀਓ ਹੈ। ਇਹਦੇ ਵਿੱਚ ਇੱਕ ਕੀ ਫਰੇਮ ਆਪਸ਼ਨ ਹੈ। ਕੀ ਫਰੇਮ ਇੱਕ ਤਾਂ ਲੌਕ, ਇੱਕ ਡੁਪਲੀਕੇਟ, ਇੱਕ ਡਿਲੀਟ, ਇੱਕ ਰਿਪਲੇਸ। ਔਰ ਰਿਪਲੇਸ ਦਾ ਮਤਲਬ ਆਪਾਂ ਇਹਦੀ ਜਗ੍ਹਾ ਤੇ ਕੋਈ ਹੋਰ ਵੀਡੀਓ ਪਾਉਣੀ ਚਾਹੁੰਦੇ ਹਾਂ। ਕੀ ਫਰੇਮ ਦਾ ਮੈਂ ਤੁਹਾਨੂੰ ਦੱਸਦਾ ਕੀ ਫਰੇਮ ਦਾ ਮਤਲਬ ਕੀ ਹੁੰਦਾ, ਠੀਕ ਹੈ। ਲੌਕ ਦੇ ਨਾਲ ਵੀਡੀਓ ਲੌਕ ਹੋ ਜਾਂਦੀ ਹੈ, ਡੁਪਲੀਕੇਟ ਦੇ ਨਾਲ ਵੀ ਡੁਪਲੀਕੇਟ ਇੱਕ ਹੋਰ ਵੀਡੀਓ ਬਣ ਜਾਂਦੀ ਹੈ, ਠੀਕ ਹੈ। ਕੀ ਫਰੇਮ ਦੇ ਨਾਲ ਤੁਸੀਂ ਕੀ ਕਰਨਾ ਹੈ, ਇਹਨੂੰ ਜ਼ੂਮ ਕਰ ਸਕਦੇ ਹੋ। ਇੱਥੇ ਫਰੇਮ ਲੱਗ ਗਿਆ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਠੀਕ ਹੈ। ਇਹ ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਹੁਣ, ਠੀਕ ਹੈ। ਉੱਪਰ ਬਾਕੀ ਸ਼ਾਰਟਕਟ ਆਪਸ਼ਨ ਉੱਪਰ ਦਿੱਤੀਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ ਇੰਸਟਾਗ੍ਰਾਮ ਦੇ ਅਕੋਰਡਿੰਗ, ਟਿਕਟੋਕ ਦੇ ਅਕੋਰਡਿੰਗ, ਜਿੱਦਾਂ ਤੁਹਾਨੂੰ ਮੰਨ ਲਓ ਵੀ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰੇ। ਜਿਵੇਂ ਚਲੋ ਮੈਂ ਤੁਹਾਨੂੰ ਇੱਕ ਹੈਪੀ ਬਰਥਡੇ ਵਾਲਾ ਤੁਹਾਨੂੰ ਮੈਂ ਬਣਾ ਕੇ ਦਿਖਾਉਣਾ ਇੱਕ ਵੀ ਹੈਪੀ ਬਰਥਡੇ ਦੀ ਇੱਕ ਸ਼ਾਰਟਕਟ ਵੀਡੀਓ ਕਿਵੇਂ ਬਣਾਉਣੀ ਆਪਾਂ, ਠੀਕ ਹੈ। ਜਿਵੇਂ ਹੁਣ ਆਹ ਇਹਦੇ ਕੱਟਾਂਗੇ ਡਿਸਕਾਰਡ। ਡਿਸਕਾਰਡ ਦਾ ਮਤਲਬ ਇਹ ਹੈ ਵੀ ਅਸੀਂ ਪ੍ਰੋਜੈਕਟ ਮੰਨ ਲਓ ਵੀ ਨਹੀਂ ਸੇਵ ਕਰਨਾ ਤੇ ਆਪਾਂ ਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਗਾ। ਅੱਗੇ ਹੈਗਾ ਸੇਵ ਪ੍ਰੋਜੈਕਟ। ਸੇਵ ਪ੍ਰੋਜੈਕਟ ਦਾ ਮਤਲਬ ਇਹ ਹੋ ਜੂ ਆਪਾਂ ਦੁਬਾਰਾ ਪ੍ਰੋਜੈਕਟ ਨੂੰ ਫਿਰ ਖੋਲ੍ਹ ਕੇ ਦੇਖ ਸਕਦੇ ਹਾਂ। ਤੁਹਾਨੂੰ ਖੋਲ੍ਹ ਕੇ ਦਿਖਾਉਣਾ। ਆਹ ਡੈਮੋ ਨਾਂ ਦਾ ਬਣ ਗਿਆ ਨਾ, ਤੁਸੀਂ ਇਸ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਸਾਰਾ ਪ੍ਰੋਜੈਕਟ ਫਿਰ ਉਵੇਂ ਉਵੇਂ ਦਾ ਉਵੇਂ ਓਪਨ ਹੋ ਜਾਊਗਾ, ਠੀਕ ਹੈ। ਤੁਸੀਂ ਇਹਨੂੰ ਦੁਬਾਰਾ ਫਿਰ ਖੋਲ੍ਹ ਸਕਦੇ ਹੋ। ਹੁਣ ਇਹਦੇ ਵਿੱਚ ਕੀ ਕਰਨਾ, ਤੁਹਾਨੂੰ ਇੱਕ ਨਵੀਂ ਵੀਡੀਓ ਮੈਂ ਨਵਾਂ ਬਣਾ ਕੇ ਦਿਖਾਉਣਾ ਪ੍ਰੋਜੈਕਟ, ਠੀਕ ਹੈ। ਤੇ ਆ ਰਿਹਾ ਇਹਦੇ ਵਿੱਚ ਜਿਵੇਂ ਆਪਾਂ ਕੀ ਕਰਨਾ, ਹੈਪੀ ਬਰਥਡੇ ਲਿਖਣਾ, ਤੁਹਾਨੂੰ ਹੈਪੀ ਬਰਥਡੇ ਲਿਖ ਕੇ ਦਿਖਾਉਣਾ ਮੈਂ, ਹੈਪੀ ਬਰਥਡੇ, ਠੀਕ ਹੈ। ਇੱਕ ਛੋਟੀ ਜਿਹੀ ਵੀਡੀਓ ਬਣਾਈ ਹੈ, ਤੁਸੀਂ ਦੇਖੋ, ਠੀਕ ਹੈ। ਹੁਣ ਇਹਦਾ ਕੀ ਕਰਨਾ ਹੈ, ਤੁਸੀਂ ਇੱਦਾਂ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਆਪਸ਼ਨਾਂ ਯੂਜ਼ ਕਰਕੇ ਤੁਸੀਂ ਵੀਡੀਓ ਬਣਾ ਸਕਦੇ ਹੋ, ਪਲੱਸ ਕਰ ਸਕਦੇ ਹੋ ਇੱਥੋਂ, ਠੀਕ ਹੈ, ਐਡ ਹੋ ਜੂਗੀ। ਹੁਣ ਇਹਦੇ ਵਿੱਚ ਕੀ ਕਰਨਾ, ਤੁਸੀਂ ਉੱਪਰ ਆਪਸ਼ਨ ਤੀਰ ਦਾ ਕਾਰਨਰ ਤੇ ਤੀਰ ਦਾ ਆਪਸ਼ਨ ਆ ਰਿਹਾ, ਤੁਸੀਂ ਜਦੋਂ ਇਹ 'ਤੇ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਐਕਸਪੋਰਟ ਦੀ ਆਪਸ਼ਨ ਆ ਜਾਊਗੀ। ਤੁਹਾਨੂੰ ਵੈਸੇ ਮੈਨੂਅਲੀ ਕਰਨ ਦੀ ਲੋੜ ਨਹੀਂ ਗੀ, ਮੈਨੂਅਲੀ ਦੀ ਸੈਟਿੰਗਾਂ ਥੋੜ੍ਹੀਆਂ ਜ਼ਿਆਦਾ ਟੇਢੀਆਂ ਹੁੰਦੀਆਂ ਵੀ ਤੁਸੀਂ ਜ਼ਿਆਦਾ ਥੋੜ੍ਹੀ ਹਾਈ ਕੁਆਲਿਟੀ ਵਧਾਉਣੀ ਹੈ ਜਾਂ ਘਟਾਉਣੀ ਹੈ ਜਾਂ 4K ਬਣਾਉਣੀ ਹੈ, ਤੁਹਾਨੂੰ ਇਹਦੀ ਵੈਸੇ ਲੋੜ ਨਹੀਂ ਗੀ, ਤੁਸੀਂ ਆਟੋ 'ਤੇ ਕਰ ਦਿਓ। ਜਦੋਂ ਆਟੋ 'ਤੇ ਕਰਕੇ ਤੁਸੀਂ ਐਕਸਪੋਰਟ ਕਰੋਗੇ, ਇਹ ਐਕਸਪੋਰਟ ਹੋ ਕੇ ਤੁਹਾਡੇ ਫੋਨ 'ਚ ਵੀਡੀਓ ਆ ਜਾਊਗੀ, ਠੀਕ ਹੈ। ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਹੋ ਟੈਂਪਲੇਟ ਨੂੰ ਇੰਸਟਾਗ੍ਰਾਮ ਸਾਰ ਜਿੱਥੇ ਵੀ ਤੁਹਾਨੂੰ ਲੱਗਦਾ ਸ਼ੇਅਰ ਕਰ ਸਕਦੇ ਹੋ, ਜਾਂ ਤੁਹਾਡੇ ਗੈਲਰੀ ਤਾਂ ਸੇਵ ਹੋ ਹੀ ਜਾਣੀ ਹੈ, ਠੀਕ ਹੈ। ਚਲੋ ਤੇ ਬਾਕੀ ਆਏ ਆ ਵੀ ਇਸ ਚੀਜ਼ ਦਾ ਇੱਕ ਹੋਰ ਫਾਇਦਾ ਵੀ ਆਪਾਂ ਨੂੰ ਇਹਦੇ 'ਤੇ ਵਾਟਰਮਾਰਕ ਨਹੀਂ ਲਾਉਣਾ ਪੈਂਦਾ, ਵੀ ਵਾਟਰਮਾਰਕ ਨਹੀਂ ਇਹ 'ਚ ਲੱਗਿਆ ਨਹੀਂ ਹੁੰਦਾ ਵਾਟਰਮਾਰਕ, ਇਹਦੇ ਵਿੱਚ ਵਾਟਰਮਾਰਕ ਕਿਤੇ ਨਹੀਂ ਲੱਗਿਆ ਹੁੰਦਾ, ਠੀਕ ਹੈ। ਇਸ ਚੀਜ਼ ਦਾ ਫਾਇਦਾ ਆਪਾਂ ਨੂੰ। ਤੇ ਬਾਕੀ ਜੇ ਤੁਹਾਨੂੰ ਮੇਰੀ ਇਹ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ, ਕਮੈਂਟ, ਲਾਈਕ ਤੇ ਸਬਸਕ੍ਰਾਈਬ ਮੇਰੇ ਇਸ ਨੂੰ ਚੈਨਲ ਨੂੰ ਤੇ ਪੇਜ ਨੂੰ ਜ਼ਰੂਰ ਕਰਿਓ, ਠੀਕ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ, ਠੀਕ ਹੈ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਂ ਤੁਹਾਡੇ ਲਈ ਹੋਰ ਵੀ ਬਹੁਤ ਵਧੀਆ ਕੰਟੈਂਟ ਲਿਆਉਂਦਾ ਰਹੂੰਗਾ ਤੇ ਵੀਡੀਓ ਬਣਾਉਂਦਾ ਰਹੂੰਗਾ।